ਉਹ ਰਮਨ।
ਹਾਂਜੀ।
ਹਾਂ, ਕੀ ਰੋਟੀ ਨਹੀਂ ਬਣੀ?
ਪਹਿਲਾਂ ਤਾਂ ਜੀ ਮੈਂ ਗੋਹਾ ਕੂੜਾ ਕਰਕੇ ਆਈ ਆਂਗੀ, ਹੁਣ ਬਸ ਅੱਗ ਮਚਾ ਕੇ ਬਣਾਏ ਰਹੀ ਹਾਂ ਰੋਟੀ। ਕੋਈ ਨਾ, ਮੈਂ ਪੰਜ ਮਿੰਟਾਂ 'ਚ ਬਣਾ ਰਹੀ ਹਾਂ ਜੀ।
ਉਹ ਮੈਂ ਖੇਤ ਜਾਣਾ ਸੀ, ਕਿਹੜੇ ਟਾਈਮ ਕੰਮ ਕਰੂੰ ਉੱਥੇ ਜਾ ਕੇ?
ਕੋਈ ਨਾ ਜੀ, ਮੈਂ ਕਰਦੀ ਹਾਂ, ਬਣਾ ਕੇ ਰੱਖ ਦੂੰ, ਜਾਂ ਤਾਂ ਤੁਸੀਂ ਦੁਬਾਰੇ ਆ ਕੇ ਲੈ ਜਿਓ।
ਯਾਰ ਐਂ ਥੋੜੀ ਗੱਲ ਹੁੰਦੀ ਹੈਗੀ, ਭੁੱਖ ਤਾਂ ਹੁਣ ਲੱਗੀ ਪਈ ਸੀ, ਮੈਂ ਕਿਹਾ ਚੱਲ ਖਾ ਕੇ ਵਗ ਜਾਂਦਾ ਦੋ ਫੁਲਕੇ।
ਕੋਈ ਨਾ, ਚਲੋ ਮੈਂ ਅੱਗ ਮਚਾ ਕੇ ਬਣਾਉਣੀ ਆ ਜੀ ਹੁਣ।
ਕਿਹੜੇ ਟਾਈਮ ਬਣਾਏਗੀ ਬੱਸ? ਕੀ ਹੋਇਆ, ਤੂੰ ਕਿੱਧਰ ਭੱਗੀ ਸੀ?
ਕੁਛ ਨਹੀਂ ਜੀ, ਤੁਹਾਨੂੰ ਪਤਾ ਤਾਂ ਹੈ ਵੀ ਇਕੱਲੇ ਜਣੀ ਘਰ ਦੇ ਕੰਮ ਇੰਨੇ ਹੁੰਦੇ ਨੇ, ਪਹਿਲਾਂ ਗੋਹਾ ਕੂੜਾ ਕਰਿਆ, ਫਿਰ ਝਾੜੂ ਚੱਪਾ, ਤਾਂ ਥੋੜੀ ਜਿਹੀ ਲੇਟ ਹੋ ਗਈ ਜੀ।
ਯਾਰ ਉਹ ਵੀ ਤਾਂ ਬੰਦੇ ਨੇ, ਉਹਨਾਂ ਨੇ ਤੇਰੇ ਨਾਲ ਨੂੰ ਸਾਰੇ ਕੰਮ ਨਿਬੇੜ ਲੈਂਦੇ।
ਨਾ ਜੀ, ਉਹ ਕਿਹੜਾ ਆਪ ਨਿਬੇੜਦੀ ਹੈਗੀ, ਕੰਮ ਵਾਲੀ ਲਾਈ ਹੋਈ ਆ ਉਹਨੇ, ਆਪ ਕੋਈ ਡੱਕਾ ਦੂਰਾ ਕਰਦੀ ਹੈ ਤੋੜ ਕੇ ਕਰੇ।
ਉਹ ਚੱਲ ਕਰੇ ਨਾ ਕਰੇ, ਆਪਾਂ ਨਹੀਂ ਕੀ ਲੈਣਾ ਅਗਲੇ ਤੋਂ ਹੈ। ਆ ਹੁਣ ਤਾਂ ਨਹੀਂ ਤੈਨੂੰ ਬੋਲੀ ਜੇ ਮਾਰ ਦੇਗੇ।
ਪੁੱਛੋ ਨਾ ਜੀ, ਤੁਸੀਂ ਤਾਂ ਵਗ ਜਾਂਦੇ ਹੋ ਪੂਰਾ ਦਿਨ ਕੰਧ ਉੱਪਰ ਦੀ, ਜੇ ਕੋਈ ਸਮਾਨ ਲਿਆਂਦੇ ਨੇ ਉਹ ਉਰੇ ਖੜਖੜ ਦਿਖਾਉਂਦੀ ਹੈ ਮੈਨੂੰ ਸਾਰਾ ਦਿਨ ਵੀ ਮੈਂ ਆਹ ਲਿਆਤਾ, ਆਹ ਲਿਆਤਾ। ਕਦੇ ਐ ਨਹੀਂ ਪਤਾ ਆਰਡਰ ਕਰ ਦਿੰਦੀ ਹੈ ਖਾਣ ਪੀਣ ਨੂੰ, ਸਾਰਾ ਕੁਝ ਬਾਹਰੋਂ ਮੰਗਾਉਂਦੀ ਰਹਿੰਦੀ ਹੈਗੀ। ਪਤਾ ਨਹੀਂ ਹੁਣ ਅੱਡ ਹੋ ਗਏ ਫੇਰ ਵੀ ਕਾਹਤੋਂ ਨਹੀਂ ਟਿਕਰੀ ਹੈਗੀ।
ਚੱਲ ਆਪਾਂ ਨੂੰ ਕੀ ਆਪਾਂ ਨੂੰ ਕੀ ਆ, ਤੈਨੂੰ ਪਤਾ ਦੋਏ ਕੁੱਤੇ ਨੇ ਹੈ। ਉਹ ਮਾਂ ਵਿਚਾਰੀ, ਉਹਨੂੰ ਵੀ ਮੈਨੂੰ ਲੱਗਦਾ ਕਿਹੜੀ ਰੋਟੀ ਖਵਾਉਂਦੇ ਹੋਣੇ, ਉਹਨੂੰ ਵੀ ਬਾਹਰੋਂ ਲਿਆ ਲਿਆ ਕੇ ਖਵਾਉਂਦੇ ਹੋਣਗੇ, ਉਹਨੂੰ ਵਾਧੂ ਦੀ ਦਵਾਈਆਂ ਖਾਣ ਤੇ ਲਾ ਰੱਖਿਆ ਹੋਊਗਾ।
ਪਰ ਬੰਦਾ ਹੁਣ ਤਾਂ ਸੁਧਰ ਜੇ ਜੀ, ਹੁਣ ਤਾਂ ਆਪਾਂ ਅੱਡ ਵਿੱਡ ਵੀ ਹੋ ਗਏ, ਫੇਰ ਵੀ ਆ ਕੁਛ ਕਰਦੇ ਨੇ।
ਉਹ ਚੱਲ ਕੋਈ ਨਾ ਯਾਰ, ਉਹ ਕੁੱਤੇ ਨੇ, ਬੋਲੀ ਜਾਂਦੇ, ਆਪਾਂ ਨੂੰ ਕੀ ਹੈ ਹੈ ਜਦੋਂ ਬੇਸ਼ਰਮ ਹੋਏ ਪਏ ਨੇ ਲੋਕ, ਆਪਾਂ ਨੂੰ ਕੀ ਲੋੜ ਆ, ਕਰੀ ਜਾਂਦੇ ਕਰੀ ਜਾਂਦੇ। ਚੱਲ ਤੂੰ ਐਂ ਕਰ, ਤੂੰ ਬਾਹਲਾ ਨਾ ਇਹਨਾਂ ਦਾ ਫਿਕਰ ਕਰਿਆ ਕਰ, ਠੀਕ ਹੈ ਨਾ? ਮੈਨੂੰ ਖੇਤ ਜਾਂਦੇ, ਮੈਂ ਰੋਟੀ ਆ ਕੇ ਹੀ ਖਾਊਂਗਾ।
ਠੀਕ ਆ ਜੀ, ਮੈਂ ਬਸ ਮੈਂ ਹੁਣ ਬਣਾ ਦਿੰਦੀ ਆ ਜੀ।
ਆ ਲਾ ਕੇ ਰੱਖ ਦੀ ਰੋਟੀ ਹੁਣ।
ਹਾਂਜੀ, ਦੋ ਮਿੰਟਾਂ 'ਚ।
ਚੰਗਾ।
ਓਏ ਹਾਂ ਵੀ ਭਗਵਾਨ ਨੇ ਕੀ ਬਣਾ ਰਹੀ ਅੱਜ ਫਿਰ ਤੂੰ ਹੈ?
ਹੂੰ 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 ਓਹੋ, ਤੁਹਾਨੂੰ ਨਹੀਂ ਪਤਾ ਦੱਸ, ਆਪਣੇ ਤਾਂ ਆਲੂ ਵਾਲੇ ਪਰੌਂਠੇ ਬਣ ਰਹੇ ਨੇ।
ਓਹੋ, ਆਲੂ ਵਾਲੇ ਪਰੌਂਠੇ ਯਾਰ।
ਹਾਂਜੀ।
ਮੈਨੂੰ ਤਾਂ ਐਂ ਲੱਗਦਾ ਹੈ ਵੀ ਗਵਾਂਢੀਆਂ ਨੇ ਨਾ ਪੂੜੇ ਬਣ ਰਹੇ ਨੇ।
ਹੂੰ, ਪੂੜੇ?
ਹਾਂ,
ਰੋਟੀ ਪੱਕ ਜੇ ਉਹੀ ਬਹੁਤ ਹੈ, ਤੁਸੀਂ ਪੂੜਿਆਂ ਦੀ ਗੱਲ ਕਰਦੇ ਹੋ ਕਿਵੇਂ?
ਸਹੀ ਗੱਲ ਆਉਂਦਾ ਤਾਂ ਗੱਲ ਸਹੀ ਕਹੀ ਹੈ। ਹੈ ਚੱਲ ਕੋਈ ਨਹੀਂ।
ਹੂੰ। ਤੇ ਆਪਣਾ ਮੱਖਣ ਵੀ ਤਿਆਰ ਹੈ, ਪਰੌਂਠੇ ਵੀ ਤਿਆਰ ਨੇ, ਮੈਂ ਕਹਿੰਦੀ ਹਾਂ ਇੱਥੇ ਨਾ ਬੈਠ ਕੇ ਖਾ ਲਈਏ।
ਹਾਂ, ਓਏ ਉਰੇ ਪਤਾ ਕੀ ਚੱਕਰ ਹੈ, ਓਏ ਐਵੇਂ ਜਾਨਵਰ ਜਿਹੇ ਫਿਰਦੇ ਨੇ ਉਰੇ, ਨੀਂਦ ਨੂੰਦ ਜੀ ਮਾਰਨਗੇ, ਕੀ ਫਾਇਦਾ ਫਿਰ?
ਆਹ, ਹੂੰ। ਨਾਲੇ ਮੈਨੂੰ ਤਾਂ ਨਾ ਤੁ- ਤੁ- ਤੁਹਾਨੂੰ ਪਤਾ ਹੀ ਹੈ ਧੂੰਆਂ ਬਹੁਤ ਚੜਦਾ ਹਨਾ, ਮੈਨੂੰ ਤਾਂ ਅਲਰਜੀ ਹੁੰਦੀ ਹੈ ਇਹ ਚੀਜ਼ਾਂ ਤੋਂ, ਮੈਂ ਤਾਂ ਨਹੀਂ ਇੱਥੇ ਬਾਹਰ ਬੈਠ ਸਕਦੀ।
ਬਸ ਫਿਰ ਤਾਂ ਹੀ ਤੈਨੂੰ ਕਹਿਣਾ, ਖਾਓ ਪੀਓ ਕਹਿੰਦੇ ਰੱਜ ਕੇ।
ਹੂੰ। ਹੂੰ।
ਪਰ ਲੁਕੋ ਕੇ ਖਾਣਾ ਚਾਹੀਦਾ, ਲੁਕੋ ਕੇ।
ਨਜ਼ਰਾਂ ਬਹੁਤ ਬੁਰੀਆਂ ਹੁੰਦੀਆਂ ਨੇ ਲੋਕਾਂ ਦੀਆਂ।
ਆਏ ਸਹੀ ਕਿਹਾ।
ਹਾਂ।
ਉਹਨਾਂ ਨੇ ਤਾਂ ਸੂਟ ਕਹਿ ਪਾ ਰੱਖਿਆ, ਉਹੀ ਪੱਚੀ ਸੌ ਦਾ ਸੂਟ ਪਾ ਰੱਖਿਆ। ਮੈਂ ਤੈਨੂੰ ਕਿੰਨੇ ਵਾਰ ਕਿਹਾ, ਜਿਹੜਾ ਤੈਨੂੰ ਪੰਜ ਹਜ਼ਾਰ ਦਾ ਸੂਟ ਲਿਆ ਕੇ ਦਿੱਤਾ ਉਹ ਪਾਇਆ ਕਰ। ਹੈ
ਓਹੋ, ਤੁਸੀਂ ਤਾਂ ਐਵੇਂ ਸੂਟਾਂ ਪਿੱਛੇ ਪਏ ਰਹਿੰਦੇ ਹੋ। ਮੈਂ ਤਾਂ ਜਿਹੜੀ ਜੀਨ ਨਹੀਂ ਲੈ ਕੇ ਆਏ ਸੀ ਆਪਾਂ ਆਪਾਂ ਮਾਲ 'ਚ ਗਏ ਸੀ ਜਦੋਂ
ਚੰਡੀਗੜ੍ਹ
ਪੈਂਹਠ ਸੌ ਦੇ ਆਏ ਸੀਗੇ।
ਓਹੋ, ਓਕੇ ਓਕੇ, ਅੱਛਾ ਬਸ ਫਿਰ ਕੋਈ ਗੱਲ ਨਹੀਂ।
ਹਾਂ, ਉਹ ਪਾਣੇ ਨੇ ਅੱਜ। ਤੇ ਇੱਕ ਗੱਲ ਹੋਰ, ਮੈਂ ਸੋਚਦੀ ਸੀ ਮੂਵੀ ਦੇਖਣ ਨਾ ਚੱਲੀਏ।
ਹਾਂਜੀ। ਓਏ ਹਾਂ, ਉਹ ਫਿਲਮ ਲੱਗੀ ਅੱਜ ਤਾਂ ਸਰਤਾਜ ਦੀ, ਉਹ ਦੇਖ ਕੇ ਆਉਣੇ ਆ।
ਹੂੰ, ਬਸ ਠੀਕ ਹੈ ਫਿਰ, ਖਾਓ ਪਰੌਂਠੇ, ਚੱਲਦੇ ਹਾਂ ਆਪਾਂ। ਗੱਡੀ
ਗੱਡੀ ਬਾਹਰ ਖੜੀ ਐ।
ਬਸ ਠੀਕ ਹੈ ਫਿਰ, ਚਲੋ ਆ ਜਾਓ।
ਹੈ ਅੱਜ ਨਹੀਂ ਫਿਰ ਪਰੌਂਠੇ ਖਵਾ ਮੈਨੂੰ। ਹੈ ਉਹ ਇਹਨਾਂ ਨੂੰ ਤਾਂ ਦੇਖੀ ਨਹੀਂ ਹੋਣਾ ਨਾ ਗੁਆਂਢੀਆਂ ਨੇ।
ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ ਸਾਰਾ ਦਿਨ ਇਹੋ ਜਿਹੀਆਂ ਗੱਲਾਂ ਕਰਕੇ। ਵੀ ਹੁਣ ਤਾਂ ਅਸੀਂ ਅੱਡ ਵਿੱਡ ਹੋ ਗਏ, ਹੁਣ ਤਾਂ ਸਾਨੂੰ ਜਿਉਣ ਦੇ ਰੋ। ਹਲੇ ਵੀ ਨਹੀਂ ਇਹਨਾਂ ਦੇ ਤਾਨੇ ਮਿਹਣੇ ਪੂਰੇ ਹੁੰਦੇ। ਵੀ ਦੱਸੋ, ਆਪਣੇ ਘਰੋਂ ਜੋ ਮਰਜ਼ੀ ਕਰੋ, ਉਰੇ ਮੈਨੂੰ ਸੁਣਾਉਣੇ ਕੀ ਹੋ? ਜੇ ਰੱਬ ਨੇ ਸਾਨੂੰ ਇਹੋ ਜਿਹਾ ਟਾਈਮ ਦੇ ਰੱਖਿਆ, ਫਿਰ ਤੁਸੀਂ ਮਜ਼ਾਕ ਥੋੜੀ ਉਡਾਓਗੇ ਇਹਦਾ। ਪਰ ਇਹਨਾਂ ਨੂੰ ਕਿਹੜਾ ਕੋਈ ਫਰਕ ਪੈਂਦਾ, ਇਹ ਤਾਂ ਦੋਏ ਜੀ ਵਧੀਆ ਖਾਂਦੇ ਪੀਂਦੇ ਨੇ, ਵਧੀਆ ਐਸ਼ ਕਰਦੇ ਨੇ। ਉਹ ਤਾਂ ਮੇਰੇ ਹੀ ਕਰਮ ਨੇ ਜਿੰਨਾ ਵਿੱਚ ਐਵੇਂ ਲਿਖ ਰੱਖਿਆ।
ਚਲ ਇਹਨੂੰ ਵੀ ਹੁਣ ਆਪੇ ਪਾਣੀ ਲੱਗੀ ਜਾਊਗਾ। ਚਲ ਜੇ ਬਾਕੀ ਲੋੜ ਹੋਈ ਤਾਂ ਫਿਰ ਗੇੜਾ ਮਾਰ ਜੂ। ਚਲ ਘਰ ਚੱਲਣੇ ਹੁਣ।
ਹਾਂ ਹਾਂ ਭੈਣ, ਮੈਂ ਤਾਂ ਠੀਕ ਆ। ਬਸ ਤੈਨੂੰ ਪਤਾ ਹੀ ਆ, ਕੰਮਾਂ ਚੋਂ ਕਿੱਥੇ ਨਿਕਲ ਹੁੰਦਾ। ਹਾਂ, ਮਾਰੂੰਗੀ ਗੇੜਾ, ਤੂੰ ਵੀ ਕਦੇ ਮਾਰ ਜਿਆ ਕਰ। ਬਸ ਆਹੀ ਕੁਛ ਆ।
ਆ ਜਾਓ, ਪਹਿਲਾਂ ਹੀ ਆਪਾਂ ਇੰਨੇ ਲੇਟ ਹੋਈ ਜਾਂਦੇ ਆ।
ਹਾਂ, ਚੱਲ ਠੀਕ ਆ ਭੈਣ,
ਉਹ ਚੱਲ।
ਵੈਸੇ ਮੈਂ ਸਹੀ ਲੱਗਦੀ ਆ ਨਾ?
ਮੈਂ ਤੇਰੇ ਨਾਲ ਬਾਅਦ ਚ ਗੱਲ ਕਰੂੰ।
ਬਹੁਤ ਸੋਹਣੀ ਲੱਗ ਰਹੀ ਹੈ ਤੂੰ। ਹੈ ਮੈਨੂੰ ਨਹੀਂ ਸਮਾਂ ਤਾਂ ਤਿਆਰ ਹੋਣ ਦਿੱਤਾ।
ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਹੋ। ਵੈਸੇ ਵੀ ਆਪਾਂ ਤਾਂ ਬ੍ਰਾਂਡ ਪਾਉਂਦੇ ਆ ਹਨਾ, ਦੱਸ ਉਂਝ ਹੀ ਜੱਚਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਕੀ ਗੱਲ ਪੁੱਤ, ਜਾਣਾ ਕਿਤੇ?
ਹਾਂ ਮਾਂ, ਅਸੀਂ ਨਾ ਮਾੜਾ ਜਿਹਾ ਸ਼ਹਿਰ ਤੱਕ ਜਾ ਕੇ ਆਉਂ ਸੀਗੇ।
ਸ਼ਾਪਿੰਗ ਜੀ ਕਰਕੇ ਆਣੀ ਸੀ ਮੰਮਾ ਥੋੜੀ ਜੀ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਜਾ ਆਓ ਪੁੱਤ।
ਹਾਂਜੀ। ਹੂੰ।
ਤੇ ਮੈਂ ਤੈਨੂੰ ਨੀ ਕੁਝ ਮੰਗਾਉਣਾ?
ਨਾ ਨਾ ਪੁੱਤ, ਮੈਂ ਤਾਂ ਕੁਛ ਨਹੀਂ ਮੰਗਾਉਣਾ ਹੈਗਾ।
ਤੇ ਮੈਂ ਨਾ ਆਪਣੇ ਨੇਲ ਐਕਸਟੈਂਸ਼ਨ ਜੇ ਕਰਵਾ ਕੇ ਆਣੇ ਨੇ।
ਤੇ ਕ- ਕੰਮ ਵਾਲੀ ਤਾਂ ਆਪਣੇ ਹੈਗੀ ਉਹ ਆ, ਨਾਲੇ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਇੱਕ ਵਾਰੀ ਆਰਡਰ ਦਿਓ, ਤੁਹਾਡਾ ਕੰਮ ਹੋ ਜਾਊਗਾ।
ਨਾਲੇ ਮੈਂ ਮੇਰੀ ਗੱਲ ਸੁਣ, ਹੁਣ ਸ਼ਹਿਰ ਦੀ ਜਾ ਤਾਂ ਰਿਹਾ, ਬੇਸ਼ੱਕ ਪਰੌਂਠੇ ਤੁਸੀਂ ਨਾ ਖਾਇਓ, ਅਸੀਂ ਤੁਹਾਡੇ ਵਾਸਤੇ ਪੀਜ਼ਾ ਲਿਆ ਦਾਂਗੇ।
ਹਾਂ ਓਹੋ, ਜੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਆ ਮੈਂ ਆਰਡਰ ਕਰ ਦਿੰਨੀ, ਆਪਣੇ ਆਪ ਘਰੇ ਆ ਜਾਊਗਾ ਆਪਣੇ ਤਾਂ।
ਹੈ
ਨਾ ਨਾ ਪੁੱਤ, ਮੈਂ ਨਹੀਂ ਬਾਹਰਲੀਆਂ ਚੀਜ਼ਾਂ ਖਾਂਦੀ, ਤੁਹਾਨੂੰ ਪਤਾ ਏ ਉਹ ਕਿਹੜਾ ਸਾਫ਼ ਚੀਜ਼ 'ਚ ਬਣੀਆਂ ਹੁੰਦੀਆਂ ਨੇ, ਤੇਲ ਇਹੋ ਜਿਹੇ ਹੀ ਹੁੰਦੇ ਨੇ। ਕੋਈ ਨਾ, ਮੈਂ ਤਾਂ ਰੋਟੀ ਉਹ ਖਾਣੀ ਆ, ਖਾ ਲੈਣੀ ਆ ਚੱਕ ਕੇ।
ਹੋ ਹੌਲੀ ਹੌਲੀ ਨਾ ਮਾਂ ਨੂੰ ਵੀ ਆਦਤ ਪੈ ਜਾਊਗੀ ਬਾਹਰਲੀਆਂ ਚੀਜ਼ਾਂ ਖਾਣ ਦੀ।
ਚੱਲ ਠੀਕ ਹੈ ਫਿਰ ਮਾਂ। ਸਹੀ ਗੱਲ ਆ, ਉਹ ਫਿਰ ਉਹੀ ਗੱਲ ਹੈ ਨਾ, ਜੈ ਜੇ ਆਪਾਂ ਖਾਂ ਪੀਵਾਂਗੇ ਫਿਰ ਉਦੋਂ ਦੀ ਬੰਦਾ ਹੋ ਜਾਂਦਾ ਹੈ।
ਹਾਂ,
ਐਵੇਂ ਪੈਸਾ ਪੀਸ, ਹੁਣ ਐਵੇਂ ਥੋੜੀ ਚਾਟੀਆਂ ਰੋਟੀਆਂ ਖਾਣੀਆਂ ਨੇ ਲੋਕਾਂ ਵਾਂਗੂ।
ਜੈਸਾ ਦੇਸ ਵੈਸਾ ਭੇਸ। ਹਾਂ ਹਾਂ।
ਹੈਂ ਚੱਲੀਏ ਫਿਰ ਆਪਾਂ।
ਮੈਂ ਕਹਿੰਦੀ ਆਂਦੇ ਹੋਏ ਆਪਾਂ ਪਨੀਰ ਪਨੂਰ ਸਾਰਾ ਸਮਾਨ ਮੁੱਕਿਆ ਪਿਆ ਵੈਸੇ ਵੀ ਆਪਣਾ ਨਾ।
ਉਹ ਸ਼ਾਮ ਨੂੰ ਫਿਰ ਆਪਾਂ ਪਨੀਰ ਹੀ ਧਰ ਲਾਂਗੇ ਯਾਰ, ਠੀਕ ਹੈ?
ਓਹੋ, ਬਾਹਰ ਤਾਂ ਆਪਾਂ ਜਾ ਰਹੇ ਆ, ਆਪਾਂ ਕਿਉਂ ਬਣਾਵਾਂਗੇ? ਸਾਰਾ ਕੁਝ ਬਾਹਰੋਂ ਲੈ ਕੇ ਆਵਾਂਗੇ ਆਪਾਂ।
ਫਿਰ ਮੈਂ ਵੀ ਨਾ ਥੋੜਾ ਜਿਹਾ ਕੰਮ ਲਈ ਆ, ਦਿਮਾਗ ਘੱਟ ਕੰਮ ਕਰਦਾ ਮੇਰਾ, ਹੈਨਾ?
ਮੈਂ ਮੈਂ ਸਿਆਣੀ ਆ ਨਾ ਤੁਹਾਡੇ ਨਾਲ ਫਿਰ। ਚਲਾ ਹਾਂਜੀ, ਬਹੁਤ ਲੇਟ ਹੋ ਰਿਹਾ ਪਹਿਲਾਂ ਹੀ।
ਚੱਲੀਏ ਫਿਰ ਆਪਾਂ।
ਠੀਕ ਹੈ ਮੰਮਾ, ਓਕੇ।
ਠੀਕ ਹੈ ਪੁੱਤ।
ਚੰਗਾ ਮਾਂ।
ਮਾਂ ਗੱਲ ਸੁਣੀ ਜਰਾ।
ਹਾਂ ਪੁੱਤ, ਆਉਣੀ ਆ।
ਕਿਉਂ ਮਾਂ, ਬਾਗੀ ਫਿਰ ਤੇਰੀ ਨੂੰਹ ਰਾਣੀ ਹੈ?
ਹਾਂ ਪੁੱਤ, ਗਏ ਨੇ, ਕਹਿ ਕੇ ਗਿਆ ਬਾਬਾ, ਕਹਿੰਦਾ ਪਤਾ ਨਹੀਂ ਸ਼ਾਪਿੰਗ ਕਰਕੇ ਆਉਣੀ ਆ।
ਚਲ ਉਹ ਕਿਹੜਾ, ਉਹ ਤਾਂ ਪਤੀ ਹੈ ਮਾਂ, ਤੈਨੂੰ ਕਿਹੜਾ ਸੱਚ ਦੱਸ ਕੇ ਜਾਂਦੇ ਨੇ, ਹੈਨਾ?
ਬਾਕੀ ਪੁੱਤ ਮੈਨੂੰ ਕੀ ਪਤਾ ਕੀ ਕਰਨ ਜਾਂਦੇ ਨੇ।
ਆਹ ਦੇਖ ਲੈ ਮਾਂ, ਹਲੇ ਵੀ ਨਹੀਂ ਹਟਦਾ ਬੋਲੀਆਂ ਮਾਰਨ ਨੂੰ।
ਉਹੀ
ਮੈਂ ਫਿਰ ਵੀ ਚੁੱਪ ਹੋ ਜਾਂਦਾ ਵੀ ਚੱਲ ਕੋਈ ਨਾ, ਛੋਟਾ ਭਾਈ ਆ, ਛੋਟਾ ਭਾਈ ਆ। ਹੋ ਦੇਖ ਲੈ, ਇਹਦੇ ਘਰ ਵਾਲੀ ਵੀ ਨਹੀਂ ਹਟਦੀ। ਮਾਂ ਕਿੱਡੀ ਗੱਲ ਆ, ਇਹਦਾ ਘਰ ਘਰ ਦੇ ਹਾਲਾਤ ਨੇ, ਠੀਕ ਆ। ਹਾਂ ਚੰਗੀ ਗੱਲ ਆ ਭਾਈ, ਤੁਸੀਂ ਚੰਗਾ ਖਾਂਦੇ ਪੀਂਦੇ ਹੋ, ਚੰਗਾ ਪਹਿਨਦੇ ਹੋ, ਫਿਰ ਦਿਖਾਉਣ ਦੀ ਕੀ ਲੋੜ ਆ? ਦਿਖਾਵਾ ਨਾ ਕਿ ਇੰਨਾ ਕਰਿਆ ਕਰ।
ਪੁੱਤ ਗੁੱਸਾ ਤਾਂ ਮੈਨੂੰ ਵੀ ਆ ਜਾਂਦਾ ਜਦ ਇੱਕਣ ਬੋਲਦੇ ਨੇ, ਕੀ ਕਰਾਂ, ਮੈਂ ਵੀ ਮਜਬੂਰ ਆ। ਮੈਂ ਤਾਂ ਆਪ ਇਹਨਾਂ ਨਾਲ ਰਲ ਕੇ ਫਸ ਗਈ ਪੁੱਤ, ਇਹਦੇ ਨਾਲ ਤਾਂ ਮੈਂ ਤੇਰੇ ਨਾਲੇ ਰਹਿ ਜਾਂਦੀ।
ਓਏ ਕੋਈ ਨਾ ਮਾਂ, ਫਿਰ ਕੀ ਹੋ ਗਿਆ? ਮਾਮਾ ਹਮੇਸ਼ਾ ਛੋਟੇ ਪੁੱਤਾਂ ਦਾ ਕਰਦੇ ਹੀ ਨੇ ਹਮੇਸ਼ਾ, ਫਿਰ ਕੀ ਹੋ ਗਿਆ? ਹੈਗੀ ਤਾਂ ਸਾਡੇ ਤੂੰ ਅੱਖਾਂ ਸਾਹਮਣੇ ਹੀ ਆ, ਕਿੱਡੀ ਗੱਲ ਆ ਮਾਂ।
ਉਹ ਤਾਂ ਮੈਨੂੰ ਪਤਾ ਹੈ ਪੁੱਤ, ਪਰ ਐਂ ਆ ਧੀ ਪੁੱਤ 'ਚ ਫਰਕ ਨਹੀਂ ਦੇਖ ਹੁੰਦਾ ਹੈਗਾ। ਇਹ ਕਿੱਥੇ ਇੰਨੀ ਐਸ਼ ਕਰਦੇ ਨੇ ਤੇਰੀ।
ਕੋਈ ਨਾ ਮਾਂ, ਚੰਗੇ ਦਿਨ ਸਾਡੇ ਵੀ ਆਉਣਗੇ ਕਿਤੇ, ਹੈ ਰੱਬ ਨੇ ਚਾਹਿਆ ਜੀ। ਫਿਰ ਕੀ ਹੋ ਗਿਆ? ਆਹ ਦੁੱਖ ਸੁੱਖ ਦਾ ਬੰਦੇ ਦੇ ਆਉਂਦੇ ਰਹਿੰਦੇ ਨੇ, ਜੇ ਦੁੱਖ ਸੁੱਖ ਨਾ ਆਵੇ ਤਾਂ ਰੱਬ ਨੂੰ ਕੌਣ ਯਾਦ ਕਰੇ? ਕਿਉਂ ਮਾਂ? ਤੇ ਨਾਲੇ ਮਾਂ ਤੈਨੂੰ ਰੋਟੀ ਪਾਣੀ ਖਵਾ ਦਿੰਦੇ ਨੇ ਟਾਈਮ ਸਿਰ?
ਰੋਟੀ ਤਾਂ ਪੁੱਤ ਦੇ ਦਿੰਦੇ ਨੇ, ਉਹਨੇ ਕਿਹੜਾ ਆਪ ਬਣਾਉਣੀ ਹੁੰਦੀ ਹੈ, ਰੋਟੀ ਬਣਾਉਣ ਨੂੰ ਵੀ ਲਾਈ ਹੋਈ ਆ। ਬਾਕੀ ਪਤਾ ਨਹੀਂ ਕੀ ਸਵਾਹ ਕੇ ਆਰਡਰ ਕਰੀ ਜਾਂਦੀ ਆ, ਆਪ ਤਾਂ ਉਹੀ ਖਾਈ ਜਾਂਦੇ ਨੇ।
ਚੱਲ ਮਾਂ ਕੋਈ ਨਾ, ਜਿੱਦਾਂ ਦਾ ਉਹਦਾ ਸੁਭਾਅ ਗਾ ਉਦਾਂ ਦੀ ਉਹਨੂੰ ਘਰ ਵਾਲੀ ਮਿਲ ਗਈ, ਜੁੱਗ ਨੂੰ ਜੁੱਗ ਟੱਕਰ ਗਏ ਦੋ- ਦੋਵੇਂ।
ਚੱਲ ਪੁੱਤ, ਖੁਸ਼ ਰਹਿਣੇ ਚਾਹੀਦੇ ਨੇ। ਨਾਲੇ ਐਂ ਦੱਸ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਹੁਣ ਉਹ ਗਏ ਹੋਏ ਨੇ, ਮੈਂ ਦੇ ਦਿੰਨੀ ਆ ਇੱਧਰੋਂ।
ਉਹ ਨਾ ਨਾ ਮਾਂ, ਕਾਹਨੂੰ ਉਹਨਾਂ ਦੀ ਮੈਨੂੰ ਜੁੱਤੀ ਥੱਲੇ ਕਰਵਾਏਂਗੀ, ਐਵੇਂ ਫੇਰ ਆ ਕੇ ਮੈਨੂੰ ਸੌ ਕੁਛ ਸੁਣਾਉਣਗੇ, ਠੀਕ ਹੈ ਨਾ?
ਉਹ ਬਾਗੇ ਤੈਨੂੰ ਤਾਂ ਹੱਕ ਮਾਰ ਲਈ, ਨਹੀਂ ਤਾਂ ਤੈਨੂੰ ਪਤਾ ਹੀ ਹੈ ਕਿੱਥੇ ਬੋਲਣ ਦਿੰਦੇ ਨੇ।
ਉਹ ਤਾਂ ਪੁੱਤ ਡਰ ਲੱਗਦਾ, ਬਸ ਐਂ ਹੋ ਜਾਂਦਾ ਜੇ ਮੈਂ ਇੱਥੇ ਖੜ ਕੇ ਦੇਖਣ ਵੀ ਲੱਗ ਜਾਂਦੀ ਆ ਤਾਂ ਵੀ ਉਹ ਬੋਲਦੀ ਆ ਬਾਵੇ ਨੂੰ।
ਉਹ ਪਤਾ ਮਾਂ, ਕੋਈ ਨਾ ਮਾਂ, ਫਿਰ ਕੀ ਹੋ ਗਿਆ? ਮੈਨੂੰ ਪਤਾ ਤੂੰ ਸਾਨੂੰ ਦੋਵਾਂ ਨੂੰ ਇੰਨੀ ਪਿਆਰ ਕਰਦੇ ਆ, ਜਿੰਨਾ ਉਹਨੂੰ ਕਰਦੇ ਆ ਉਨੀ ਮੈਨੂੰ ਕਰਦੀ ਹੈ। ਫਿਰ ਕੀ ਹੋ ਗਿਆ ਮਾਂ? ਚੱਲ ਸਾਨੂੰ ਭਾਈ ਸਾਡੇ ਹਿੱਸੇ ਆ ਛੋਟਾ ਘਰ ਆ ਗਿਆ, ਤੁਹਾਡੇ ਵੀ ਵੱਡਾ ਆ ਗਿਆ। ਚੱਲ ਤੂੰ ਫਿਰ ਵੀ ਮਾਂ ਇਹਨਾਂ ਨਾਲ ਹੀ ਰਹਿੰਦੀ ਹੈ ਨਾ, ਤਾਂ ਕਰਕੇ।
ਚੱਲ ਕੋਈ ਗੱਲ ਨਹੀਂ ਪੁੱਤ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਮੈਨੂੰ ਦੱਸ ਦਿਆ ਕਰ, ਮੈਂ ਦੇ ਦੂੰਗੀ ਇੱਧਰ।
ਕੋਈ ਨਾ ਮਾਂ, ਹੁਣ ਮੈਂ ਰੋਟੀ ਖਾਣ ਆਇਆ ਸੀ ਖੇਤ, ਖੇਤੋਂ ਆਇਆ ਸੀਗਾ ਹੁਣ।
ਜੇ ਸਬਜ਼ੀ ਨਹੀਂ ਬਣੀ ਹੋਈ ਦਵਾਂ, ਬਣਾਈ ਐ।
ਹੁਣ ਨਾ ਮਾਂ, ਰਹਿਣ ਦੇ, ਕੋਈ ਨਾ। ਮੈਨੂੰ ਲੱਗਦਾ ਰਮਨ ਨੇ ਚਟਨੀ ਕੁੱਟੀ ਹੋਣੀ ਆ, ਚਟਨੀ ਨਾਲ ਹੀ ਖਾ ਲੂੰਗਾ। ਚੰਗਾ ਮਾਂ, ਦਵਾਈ ਦਵਾਈ ਲੈ ਲਿਆ ਕਰ ਆਪਣੀ ਟਾਈਮ ਸਿਰ, ਤੈਨੂੰ ਤਾਂ ਪਤਾ ਹੀ ਹੈ ਇਹਨਾਂ ਦਾ।
ਕੋਈ ਗੱਲ ਨਹੀਂ ਪੁੱਤ।
ਚੱਲ ਠੀਕ ਹੈ ਮਾਂ, ਮੈਨੂੰ ਭੁੱਖ ਲੱਗੀ ਪਈ ਆ।
ਚੱਲ ਠੀਕ ਹੈ, ਜੇ ਲੈਣੀ ਹੈ ਤਾਂ ਸਬਜ਼ੀ ਦੇ ਦਿੰਦੀ ਆ ਪੁੱਤ, ਉਹ ਕਿਹੜਾ ਦੇਖਦੇ ਨੇ, ਉਹ ਤਾਂ ਲੰਘ ਗਏ।
ਉਹ ਨਾ ਮਾਂ, ਬਸ ਤੂੰ ਇਹਨਾਂ ਨਾਲ ਸੋਚਿਆ ਕਰ, ਕੋਈ ਨਾ। ਠੀਕ ਹੈ ਮਾਂ।
ਆ ਲਓ ਜੀ ਪਾਣੀ। ਰੋਟੀ ਹੋਰ ਲਿਆ ਕੇ ਦੇਵਾਂ?
ਨਾ ਨਾ, ਹੋਰ ਨਹੀਂ ਖਾਣੀ। ਤੂੰ ਖਾ ਲਈ ਸੀ?
ਹਾਂਜੀ, ਖਾ ਲਈ ਸੀ ਜੀ ਮੈਂ ਤਾਂ।
ਅੱਜ ਕੋਈ ਦਾਲ ਸਬਜ਼ੀ ਹੈ ਨਹੀਂ ਸੀ ਕੋਈ?
ਨਾ ਤਾਂ ਜੀ ਅੱਜ ਕੋਈ ਭਾਈ ਆਇਆ ਦਾਲ ਸਬਜ਼ੀ ਵਾਲਾ, ਤੇ ਦੂਜਾ ਅੱਜ ਪੈਸੇ ਜੇ ਵੀ ਹੈ ਨਹੀਂ ਸੀਗੇ ਥੋੜੇ ਜਿਹੇ, ਮੈਂ ਤਾਂ ਕਰਕੇ ਸੋਚਿਆ ਮੈਂ ਕਿਹਾ ਚਲੋ ਮਿਰਚ ਨਾਲ ਹੀ ਖਾ ਲੈਂਦੇ ਹਾਂ ਜੀ।
ਤੂੰ ਮੈਨੂੰ ਦੱਸ ਦਿੰਦੀ, ਮੈਂ ਖੇਤੋਂ ਲੈ ਆਉਂਦਾ ਕੁਛ ਨਾ ਕੁਛ।
ਨਹੀਂ ਜੀ, ਚਲੋ ਕਾਹਨੂੰ, ਤੁਹਾਨੂੰ ਪਤਾ ਜੀ ਅੱਜ ਫੇਰ ਮੈਨੂੰ ਕਿੰਨਾ ਕੁਛ ਉਹ ਸੁਣਾ ਕੇ ਗਏ ਨੇ।
ਕੌਣ?
ਰੋਟੀ ਪਿੱਛੇ ਮੈਨੂੰ ਇੰਨਾ ਇੰਨਾ ਕੁਝ ਸੁਣਾ ਕੇ ਗਏ ਨੇ ਵੀ ਸਾਡੇ ਪਰੌਂਠੇ ਬਣਦੇ ਨੇ, ਸਾਡੇ ਇਹ ਬਣਦਾ, ਵੋ ਬਣਦਾ।
ਉਹ ਯਾਰ ਕੁੱਤੇ ਨੇ, ਬੋਲੀ ਜਾਂਦੇ। ਇੱਧਰ ਦੀ ਪਾਇਆ ਕਰ, ਇੱਧਰ ਦੀ ਕੱਢ ਦਿਆ ਕਰ।
ਤੁਹਾਡੇ ਲਈ ਇਹ ਗੱਲ ਕਹਿਣੀ ਬਹੁਤ ਸੌਖੀ ਹੈ, ਪਰ ਮੈਂ ਪੂਰਾ ਦਿਨ ਕਿਵੇਂ ਕੱਟਾਂ ਜੀ? ਪੂਰਾ ਦਿਨ ਮੈਨੂੰ ਬਸ ਪੂਰਾ ਦਿਨ ਕਦੇ ਤੁਹਾਡਾ ਭਾਈ ਤੇ ਕਦੇ ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ।
ਤੈਨੂੰ ਕੋਈ ਲੱਗਦਾ ਮੈਨੂੰ ਕੁਛ ਕਹਿੰਦੇ ਨਹੀਂ ਕਿ ਮੈਂ ਵੀ ਤਾਂ ਚੁੱਪ ਕਰਦੀ ਰਹਿੰਦਾ ਨਾ। ਹੁਣ ਜਦੋਂ ਮੈਂ ਖੇਤੋਂ ਆ ਰਿਹਾ ਸੀਗਾ, ਆ ਮੈਨੂੰ ਦੇਖ ਕੇ ਨਾ ਪਤਾ ਕਿੰਨੀਆਂ ਟੌਂਟ ਮਾਰਦੇ ਸੀਗੇ, ਮੈਨੂੰ ਦੇਖ ਕੇ ਬਥੇਰੀਆਂ ਬੋਲੀਆਂ ਮਾਰੀਆਂ। ਅਸੀਂ ਆਹ ਕਰਨ ਜਾਂਦੇ ਆ, ਅਸੀਂ ਆਹ ਕਰਨ ਜਾਂਦੇ ਹਾਂ। ਕਰ ਲਓ ਬਾਈ, ਆਪਦੀ ਸਿਹਤ ਤੇ ਕਰ ਲਓ, ਸਾਨੂੰ ਕੀ ਸੁਣਾਉਂਦੇ ਹੋ? ਨਾਲੇ ਖਾਦਾ ਪੀਤਾ ਕਿਸੇ ਨੇ ਨਹੀਂ ਦੇਖਣਾ ਹੁੰਦਾ ਹੈਗਾ। ਜਿਹਦੇ ਲਈ ਚਾਰ ਪੈਸੇ ਹੁੰਦੇ ਨਾ, ਉਸ ਦੀ ਕਦਰ ਹੁੰਦੀ ਆ। ਇਹਦਾ ਹੁਣ ਇਹਦਾ ਹੁਣ ਹਵਾ 'ਚ ਉਹਦੇ ਆਪਦੀ ਰਨ ਦੇ ਪਿੱਛੇ ਲੱਗ ਰਿਹਾ ਹੈਗਾ ਵੀ ਹਾਂ ਹਵਾ 'ਚ ਆਇਆ ਕਦੇ ਕੁਛ ਡਾ ਦਿੰਦਾ, ਕਦੇ ਕੁਛ ਡਾ ਦਿੰਦਾ। ਆ ਜਿਹੜੀ ਇੱਕ ਇੱਕ ਦੋ ਕਿੱਲੇ ਰਹਿੰਦੇ ਨਾ, ਇਹ ਵੀ ਡਾ ਕੇ ਹਟੂ, ਦੇਖੀ ਤੂੰ ਬਾਅਦ ਚ ਵੇਲੇ ਨੂੰ ਪਛਤਾਊ ਜਦੋਂ ਦੁੱਖ ਦੀ ਘੜੀ ਆ ਗਈ।
ਮੈਂ ਤੁਹਾਡੀ ਗੱਲ ਸਮਝਦੀ ਹਾਂ ਜੀ, ਮੈਨੂੰ ਪਤਾ ਵੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਪਰ ਮੈਂ ਕੀ ਕਰਾਂ? ਪੂਰਾ ਦਿਨ ਹੁਣ ਮੇਰੇ ਤੋਂ ਸੁਣਿਆ ਵੀ ਨਹੀਂ ਜਾਂਦਾ। ਜੇ ਮੈਂ ਅੰਦਰ ਆ ਕੇ ਵੀ ਬਹਿ ਜਾਂਦੀ ਹਾਂ ਤਾਂ ਉੱਚਾ ਉੱਚਾ ਬੋਲ ਕੇ ਸੁਣਾਉਂਦੀ ਹੈ ਮੈਨੂੰ। ਕੀ ਕਰਾਂ ਮੈਂ?
ਉਹ ਰਮਨ, ਗੱਲ ਸੁਣ, ਤੈਨੂੰ ਪਤਾ ਨਾ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ ਗਾ। ਆਪਾਂ ਬੋਲਾਂਗੇ ਆਪਾਂ ਕੁੱਤੇ ਵੱਜਾਂਗੇ। ਇਹ ਤਾਂ ਹੁਣ ਕਿਹੋ ਜਿਹੇ ਕੁੱਤੇ ਹੈਗੇ ਨੇ, ਠੀਕ ਆ ਬੋਲੀ ਜਾਂਦੇ ਨੇ। ਹੂੰ ਤੈਨੂੰ ਕੀ ਲੱਗਦਾ ਮੈਨੂੰ ਕੁਝ ਸੁਣਾਉਂਦੇ ਨਹੀਂਗੇ? ਮੈਨੂੰ ਬਥੇਰਾ ਕੁਝ ਸੁਣਾਉਂਦੇ ਨੇ। ਬਾਹਰ ਮੇਰੀ ਬਥੇਰੇ ਸਾ- ਲੋਕਾਂ ਸਾਹਮਣੇ ਮੇਰੀ ਬੁਰਾਈ ਕਰਦਾਗਾ। ਮੈਂ ਫੇਰ ਵੀ ਕੋਈ ਕਰਨਾ, ਚੱਲ ਕੋਈ ਛੋਟਾ ਭਾਈ ਆ, ਪਰ ਇਹਨੇ ਕਦੇ ਨਹੀਂ ਸਮਝਿਆ ਆਪਦਾ ਭਾਈ, ਕਦੇ ਵੱਡੇ ਭਾਈ ਦਾ ਦਰਜ ਦਿੱਤੀ ਨਹੀਂ ਮੈਨੂੰ ਕਦੇ। ਮੈਂ ਕੋਈ ਘਾਟ ਛੱਡੀ ਸੀ ਇਹਨਾਂ ਨੂੰ ਕਦੇ?
ਚਲੋ ਜੀ, ਤੁਸੀਂ ਜਾ ਨਾ ਭੁੱਖ, ਤੁਸੀਂ ਰੋਟੀ ਖਾਓ ਆਰਾਮ ਨਾਲ।
ਸਾਲੇ ਅੱਜ ਪਰੌਂਠੇ ਵਾਲੇ ਹੋ ਗਏ। ਸਾਲੋ ਜੇ ਤੁਹਾਨੂੰ ਇੰਨਾ ਜੋਗਾ ਖਾਣ ਜੋਗਾ ਕੀਤਾ ਤਾਂ ਕਰਿਆ ਨਾ। ਸਾਲੇ ਸਾਰਾ ਘਰ-ਬਾਰ ਲੈ ਕੇ ਅੱਡ ਵਿੱਡ ਹੋ ਗਏ, ਆ ਇਕੱਲੇ ਨੂੰ ਛੱਡਤਾ ਉਰੇ ਮੈਨੂੰ ਹੈ।
ਦੁੱਖ ਤਾਂ ਐਸੇ ਗੱਲ ਦਾ ਹੁੰਦਾ ਜੀ।
ਜੇ ਵਿਆਹ ਕਰਵਾ ਕੇ ਆਪ ਅੱਡ ਹੋ ਗਏ ਆ, ਤੇ ਮੈਨੂੰ ਦੇਤਾ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਕੋਈ ਨਾ ਪਰਮਾਤਮਾ, ਜਿੱਥੇ ਤੂੰ ਰਾਜੀ ਆ ਉੱਥੇ ਮੈਂ ਰਾਜੀ ਆ। ਜਿਵੇਂ ਤੈਨੂੰ ਠੀਕ ਲੱਗਦਾ ਤੂੰ ਚੰਗੇ ਹੀ ਕਰ ਰਿਹਾਗਾ। ਆ ਵਿਚਾਰੀ ਮਾਂ ਦਾ ਵੀ ਬੁਰਾ ਹਾਲ ਕਰ ਰੱਖਿਆ ਹੈਗਾ। ਮੈਂ ਪੁੱਛਿਆ, ਮਾਂ ਰੋਟੀ ਪਾਣੀ ਤੈਨੂੰ ਖਿਲਾ ਦਿੰਦੇ ਨੇ? ਕਹਿੰਦੀ ਬਸ ਪੁੱਤ, ਤੈਨੂੰ ਪਤੀ ਆ ਬਾਜ਼ਾਰਾਂ ਚੋਂ ਕਦੇ ਕੁਛ ਆਰਡਰ ਕਰਤਾ, ਕਦੇ ਕੁਛ ਆਰਡਰ ਕਰਤਾ, ਟਾਈਮ ਪਾਸ ਆ। ਉਹ ਤਾਂ ਆਪ ਵਿਚਾਰੀ ਇਹਨਾਂ ਨਾਲ ਰਲ ਕੇ ਪਛਤਾਉਂਦੀ ਆ ਵੇਲੇ ਨੂੰ। ਮੈਂ ਕਿਹਾ ਕੋਈ ਨਾ ਮਾਂ, ਮਾਵਾਂ ਹਮੇਸ਼ਾ ਨਾ ਛੋਟੇ ਦੀ ਕਰਦੇ ਹੁੰਦੇ ਨੇ। ਕੋਈ ਨਾ, ਜੋ ਤੂੰ ਕੀਤਾ ਸਹੀ ਹੋ ਕੀਤਾ, ਬਸ ਕੋਈ ਗੱਲ ਨਹੀਂ। ਪਰ ਜਿੱਥੇ ਵੀ ਰਹਿ ਰਹੀ ਆ ਸਾਡੇ ਤੂੰ ਅੱਖਾਂ ਸਾਹਮਣੇ ਤਾਂ ਹੈਗੀ ਆ ਨਾ।
ਸਹੀ ਕਿਹਾ ਜੀ, ਮੇਰੇ ਤੋਂ ਤਾਂ ਆਪ ਮਾਂ ਦੀ ਹਾਲਤ ਵੀ ਨਹੀਂ ਦੇਖੀ ਜਾਂਦੀ ਹੈਗੀ, ਵਿਚਾਰੀ ਤੋਂ ਤੁਰਿਆ ਫਿਰਿਆ ਵੀ ਨਹੀਂ ਜਾਂਦਾ। ਬਸ ਆਪਰੇ ਕੱਪੜੇ ਲੀੜੇ, ਆਪਣਾ ਖਾਣਾ ਪੀਣਾ ਇਹ ਪੂਰਾ ਕਰ ਲੈਂਦੇ ਨੇ, ਮਾਂ ਨੂੰ ਤਾਂ ਦਵਾਈ ਵੀ ਨਹੀਂ ਦਵਾਉਂਦੇ ਹੈਗੇ।
ਪਤੀ ਹੈ ਕਿਹੜੇ ਆਪਦੀਆਂ ਟੌਰਾਂ ਸਕਿੰਨੀਆਂ ਸਾਲਾਂ ਦੀਆਂ ਪੂਰੀਆਂ ਹੋ ਜਾਣ ਤਾਂ ਤਾਂ ਮਾਂ ਦੇਖੇ। ਕੋਈ ਨਾ, ਜਦੋਂ ਉਹਨੂੰ ਬੇਲੇ ਨੂੰ ਨਾ ਸੱਟ ਵੱਜੀ ਨਾ ਕਿਸੇ ਚੀਜ਼ ਦੀ, ਫਿਰ ਸਾਲੇ ਨੂੰ ਪਤਾ ਲੱਗੂ ਵੀ ਹਾਂ ਖਾਦਾ ਪੀਤਾ ਕੋਈ ਨਹੀਂ ਦੇਖਦਾ ਹੈਗਾ ਇੱਥੇ। ਕਦੇ ਕੁਛ ਲੈ ਲਿਆ, ਕਦੇ ਕੁਛ ਲੈ ਲਿਆ। ਹਲੇ ਵਿਚਾਰੀ ਮਾਂ ਫਿਰ ਵੀ ਫਿਕਰ ਕਰਦੀ ਸੀ, ਆਖੇ ਪੁੱਤ ਇੱਧਰ ਦਾਲ ਸਬਜ਼ੀ ਇੱਧਰ ਲੈ ਲੈ। ਹਾਂ ਬਸ ਕਰ ਮਾਂ, ਤੂੰ ਤਾਂ ਇਹਨਾਂ ਦੀ ਜੁੱਤੀ ਥੱਲੇ ਕਰ ਦੇਂਗੀ ਮੈਨੂੰ।
ਸਹੀ ਗੱਲ ਹੈ ਜੀ, ਕੁਛ ਲੈਣ ਦੀ ਲੋੜ ਨਹੀਂ। ਹਜੇ ਤਾਂ ਆਪਾਂ ਇਹਨਾਂ ਤੋਂ ਕੁਛ ਪੰਜ ਰੁਪਏ ਕਰੇ ਲਏ ਨਹੀਂ ਹੈਗੇ ਤਾਂ ਇੰਨਾ ਕੁਝ ਸੁਣਾਉਂਦੇ ਨੇ। ਜੇ ਆਪਾਂ ਇਹਨਾਂ ਤੋਂ ਕਰੇ ਕੁਛ ਲੈ ਲਿਆ ਫਿਰ ਤਾਂ ਬਸ ਪਤਾ ਹੀ ਨਹੀਂ ਇਹ ਮੇਰਾ ਜੀਣਾ ਦੁੱਬਰ ਕਰ ਦੇਣਗੇ ਸੁਣਾ ਸੁਣਾ ਕੇ।
ਓਏ ਪਾਗਲ ਹੋਈ ਆ, ਮੈਂ ਕੋਲੋਂ ਇਹਨਾਂ ਤੋਂ। ਚੱਲ ਛੱਡ ਯਾਰ, ਚਾਹ ਬਣਾ ਲੈ ਥੋੜੀ ਜਿਹੀ।
ਬਣਾਉਣੀ ਆ ਜੀ, ਪਾਣੀ ਪੀ ਲਓ ਤੁਸੀਂ, ਕੋਈ ਨਾ ਚਾਹ ਬਣਾ ਕੇ ਲਿਆਈ।
ਲੈ ਦੇਖ ਲੈ ਕਿੰਨਾ ਕਰਦੀ ਆ, ਕੁਛ ਵੀ ਬਣਾਵੇ ਜਦੇ ਕਹਿੰਦੀ ਆ ਵੀ ਮੰਮੀ ਤੁਸੀਂ ਲੈ ਲਓ, ਚਾਹੇ ਜਿਵੇਂ ਮਰਜ਼ੀ ਟਾਈਮ ਕੱਟਦੀ ਆ ਅੰਦਰ ਵੜ ਕੇ। ਇੱਕ ਆਹ ਹੀ ਦੇਖ ਲੈ ਇੰਨਾ ਖਰਚਾ ਕਰਦੀ ਆ, ਦੱਸ ਕੀ ਕਰੂਗੀ ਅੱਗੇ ਅੱਗੇ ਜਾ ਕੇ। ਜੇ ਤੇਰੀ ਨੌਕਰੀ ਆ ਤੁਹਾਡੀ ਫੇਰ ਕੀ ਹੋ ਗਿਆ?
ਕਿੰਨਾ ਵਧੀਆ ਲੱਗਿਆ ਹਨਾ?
ਸੱਚੀ ਯਾਰ, ਬਹਿ ਜਾ।
ਹਾਂ, ਤੇ ਬੈਠੋ ਤੁਸੀਂ, ਮੈਂ ਕੁਰਸੀ ਲੈ ਕੇ ਆਨੀ ਆ। ਆ ਮੇਰੇ ਕਿੱਟੇ ਤੇ ਰੱਖੋ।
ਹੋ ਹੋ ਲੈ ਫੜਾ ਫੜਾ ਫੜਾ, ਕੋਈ ਨਹੀਂ।
ਬੜਾ ਟਾਈਮ ਲਾਇਆ ਏ ਪੁੱਤ।
ਮਾ ਟਾਈਮ ਲੱਗਣੀ ਸੀਗਾ। ਸਭ ਤੋਂ ਪਹਿਲਾਂ ਤਾਂ ਤੇਰੀ ਨੂੰਹ ਨੇ ਨਾ ਮੈਨੂੰ ਦੇਖ ਹਾਂ ਚਾਂਦੀ ਦੀ ਚੈਨ ਬਣਵਾ ਕੇ ਦਿੱਤੀ ਹੈ। ਮੈਨੂੰ ਉੱਥੇ ਜਾ ਕੇ ਸਰਪ੍ਰਾਈਜ਼ ਦਿੱਤਾ ਕੰਮਲੀ ਜੀ ਨੇ, ਮੈਨੂੰ ਤਾਂ ਪਤਾ ਨਹੀਂ ਸੀਗਾ।
ਓਹੋ, ਇਹ ਕਿੱਡੀਆਂ ਕੁ ਚੀਜ਼ਾਂ ਨੇ ਜਿਹੜੀਆਂ ਤੁਸੀਂ ਦਿਖਾ ਰਹੇ ਹੋ। ਤੁਸੀਂ ਤੁਹਾਨੂੰ ਕੀ ਪਤਾ ਮੈਂ ਤੁਹਾਡੇ ਵਾਸਤੇ ਬਹੁਤ ਕੁਝ ਸੋਚੀ ਬੈਠੀ ਹਾਂ ਹਜੇ ਤਾਂ।
ਗੱਲ ਪਤਾ ਕੀ ਹੈ? ਅੱਛਾ ਦੇਖੀ ਓਏ, ਮੈਂ ਤਾਂ ਤਾਂ ਕਹਿੰਦਾ ਸੀਗਾ ਆ ਥੋੜੇ ਦਿਨ ਲੰਘ ਕੇ ਹਟਣੇ, ਪਹਿਲਾਂ ਤਾਂ ਕੜਾ ਕਰਾਤਾ, ਹੁਣ ਚੈਨੀ ਕਰਾਤੀ ਕਮਲੀਏ ਹੈ।
ਹਾਂਜੀ। ਲੈ ਤੁਹਾਡੀਆਂ ਕੀ ਕੀ ਨੇ ਇਹ ਦੱਸ, ਪੰਜਾਹ ਸੱਠ ਹਜ਼ਾਰ ਦੀ ਬਣੀ ਆ, ਕਿੱਡੀ ਕੁ ਗੱਲ ਐ ਦੱਸ ਪੰਜਾਹ ਸੱਠ ਹਜ਼ਾਰ ਆਪਣੇ ਵਾਸਤੇ।
ਪੁੱਤ ਕਹੇ ਤੇ ਗੁੱਸਾ ਤਾਂ ਕਰਿਓ ਨਾ, ਚਾਰ ਪੈਸੇ ਸਾਂਭ ਲਓ, ਕੰਮ ਆਉਣਗੇ ਤੁਹਾਡੇ। ਆ ਕੀ ਤੁਸੀਂ ਫਜ਼ੂਲ ਖਰਚੇ ਕਰਦੇ ਫਿਰੀ ਜਾਂਦੇ ਹੋ?
ਓਹੋ ਮਾਂ, ਹੱਸਦਾ ਮਾਂ ਨੂੰ ਲੈ ਆਈਫੋਨ ਬਾਰੇ ਦੱਸਿਆ, ਮਾਂ ਤਾਂ ਦੌਰੀ ਪੈ ਜੂਗਾ ਸੁਣ ਕੇ।
ਸਹੀ ਗੱਲ ਐ। ਕਿੰਨੇ ਦਾ ਸੀ ਆਪਣਾ? ਇੱਕ ਲੱਖ ਸੱਤਰ ਹਜ਼ਾਰ ਤੱਕ, ਦੋ ਦੋ ਦੇ ਨੇੜੇ ਤੇੜੇ ਪੈ ਜਾਊਗਾ।
ਸੱਤਰ ਦੋ ਦਿਨ ਆਸ-ਪਾਸ ਹੋ ਗਿਆ ਨਾ।
ਹੂੰ, ਸੋਲਾਂ ਪ੍ਰੋ ਮੈਕਸ ਸੀਗਾ ਮਾਂ।
ਹਾਂ ਹੋਰ ਬੁੱਕ ਕਰੇ ਮਾਂ, ਬਸ ਇੱਕ ਦਿਨ ਚ ਅਸੀਂ ਜਾ ਕੇ ਫੜ ਲਿਆਵਾਂਗੇ।
ਹਾਂ, ਜਾਂ ਫੜ ਲਿਆਵਾਂਗੇ। ਵੈਸੇ ਤਾਂ ਆਪਾਂ ਆਪਣਾ ਐਡਰੈਸ ਵੀ ਤਾਂ ਉੱਥੇ ਲਿਖਾ ਕੇ ਹੀ ਆਏ ਆ, ਘਰ ਹੀ ਆ ਜਾਊਗਾ, ਆਪਾਂ ਨੂੰ ਜਾਣ ਦੀ ਕੀ ਲੋੜ ਆ।
ਹੋਰ ਤੂੰ ਦੱਸ ਮਾਂ, ਰੋਟੀ ਰੂਟੀ ਖਾ ਲਈ ਸੀਗੀ?
ਹੋਰ ਕੀ।
ਰੋਟੀ ਤਾਂ ਮੈਂ ਖਾ ਲਈ, ਮਾੜਾ ਮੋਟਾ ਭਾਈ ਤੁਸੀਂ ਵੀ ਸੋਚ ਕੇ ਚੱਲਿਆ ਕਰੋ। ਆ ਕੀ ਚੱਕਰ ਆ, ਇੰਨੇ ਪੈਸੇ ਥੋੜੀ ਲਾਈਦੇ ਹੁੰਦੇ ਨੇ, ਨਾਲੇ ਇੰਨਾ ਪੈਸਾ ਨਹੀਂ ਖਰਾਬ ਕਰੀਦਾ ਹੁੰਦਾ।
ਐਵੇਂ ਨਾ ਟੈਨਸ਼ਨ ਲਈ ਚਲੋ, ਪੈਸਾ ਵਾਧੂ ਆ ਆਪਣੇ ਕੋਲੇ, ਪੈਸਾ ਨਹੀਂ ਮੁੱਕਦਾ ਚਾਹੇ ਪੈਸਿਆਂ ਨਾਲ ਤੋਲ ਦੀਏ।
ਉਹੀ ਤਾਂ ਗੱਲ ਆ, ਐਂ ਥੋੜੀ ਸੋਚੀਦਾ ਹੁੰਦਾ ਵੀ ਜੇ ਚਾਰ ਪੈਸੇ ਹੈਗੇ ਨੇ ਉਹਨਾਂ ਨੂੰ ਉਡਾ ਦੋ, ਕੱਲ ਨੂੰ ਔਖਾ ਟਾਈਮ ਆ ਗਿਆ ਫੇਰ ਕੀ ਕਰੋਗੇ ਤੁਸੀਂ?
ਮੰਮੀ ਕਿਵੇਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਅੱਜ ਜ਼ਿੰਦਗੀ ਨੂੰ ਇੰਜੋਏ ਕਰੋ, ਅੱਜ ਜੀਓ, ਕੱਲ ਕਿਹਨੇ ਦੇਖੀ ਐ? ਅੱਜ ਐਸ਼ ਦੀ ਜ਼ਿੰਦਗੀ ਜੀ ਰਹੇ ਆ ਨਾ ਆਪਾਂ, ਲੋਕਾਂ ਦੀ ਤਰ੍ਹਾਂ ਧੱਕੇ ਤਾਂ ਨਹੀਂ ਖਾ ਰਹੇ। ਆਪਣੀ ਜ਼ਿੰਦਗੀ ਬਹੁਤ ਵਧੀਆ, ਐਸ਼ ਕਰੋ ਐਸ਼ ਸਾਡੇ ਸਿਰ ਤੇ। ਤੁਸੀਂ ਸਮਝਾ ਦਿਓ।
ਉਹ ਯਾਰ ਮੈਂ ਕੀ ਸਮਝਾਵਾਂ ਮੈਂ, ਮੇਰੀ ਗੱਲ ਸੁਣ, ਉਹ ਤੈਂ ਤਾਂ ਭੁੱਖ ਨੰਗ ਸਾਰੀ ਜ਼ਿੰਦਗੀ ਕੱਟਤੀ, ਹੁਣ ਸਾਡਾ ਟਾਈਮ ਆ, ਸਾਨੂੰ ਤਾਂ ਚੱਜ ਦਾ ਖਾ ਪੀ ਲੈਣ ਦੇ, ਸਾਨੂੰ ਵੀ ਤੂੰ ਰੋਕੀ ਜਾਨੀ ਆ। ਜੇ ਹੁਣ ਨਹੀਂ ਖਾਵਾਂਗੇ ਪਹਿਨਾਂਗੇ, ਹੋਰ ਕਦੋਂ ਖਾਵਾਂਗੇ ਦੱਸ? ਉਹ ਨਾਲੇ ਮਾਂ, ਜਿਵੇਂ ਆਹ ਭੁੱਖ ਨੰਗੀ ਨਾਲ ਕੱਟਦੇ ਨੇ ਨਾ, ਆਪਾਂ ਤੋਂ ਨਹੀਂ ਪਿਆ ਕੱਟਿਆ ਜਾਂਦਾ, ਸਿੱਧੀ ਗੱਲ ਦੱਸਾਂ ਤੈਨੂੰ ਮੈਂ।
ਪੁੱਤ ਜਿਹੋ ਜਿਹਾ ਮਰਜ਼ੀ ਆ, ਆਪਣੇ ਘਰੇ ਰੁੱਖੀ ਮਿੱਸੀ ਖਾ ਕੇ ਰਹਿੰਦਾ, ਤੇਰੇ ਵਾਂਗੂ ਥੋੜੀ ਪਾਡੀਆਂ ਮਾਰਦਾ ਏ। ਨਾਲੇ ਮੇਰੀ ਗੱਲ ਸੁਣ ਲੈ, ਐਵੇਂ ਨਾ ਉਹਨੂੰ ਸੁਣਾਵੇ ਜੇ ਸੁਣਾਇਆ ਕਰ, ਫੇਰ ਵੀ ਤੇਰਾ ਭਾਈ ਆ ਉਹ।
ਉਹ ਮੈਂ ਪਾਡੀ ਸੁਣਾਵੇ, ਮੈਂ ਕਿਹੜੇ ਸੁਣਾ ਸੁਣਾਤੇ ਮਾਂ ਨੂੰ?
ਮੈਂ ਸਭ ਕੁਝ ਦੇਖਦੀ ਆ।
ਅੱਛਾ ਦੇਖਦੀ ਨਹੀਂ ਹੈਗੀ ਮਾਂ ਤੂੰ, ਜਦੋਂ ਅਸੀਂ ਗਏ ਸੀ ਨਾ, ਉਹਨਾਂ ਨੇ ਤੈਨੂੰ ਲੁੱਤੀ ਲਾਈ ਆ, ਤੈਨੂੰ ਕਿਹਾ ਉਹਨਾਂ ਨੇ ਵੀ ਸਾਨੂੰ ਉਹ ਬੋਲੀਆਂ ਮਾਰਦੇ ਨੇ, ਤਾਂ ਹੀ ਕਹਿਣੀ ਆ ਤੂੰ।
ਹੂੰ ਹਾਂ,
ਲੁੱਤੀਆਂ ਲਾਉਣ ਨੂੰ ਉਹਨਾਂ ਨੇ ਕੀ ਕਹਿਤਾ? ਉਹਨੇ ਸਮਝਾਇਆ ਹੀ ਆ ਵੀ ਮਾਂ ਫਿਰ ਵੀ ਸਾਡੇ ਭਾਈਆਂ ਭਾਈਆਂ 'ਚ ਫਰਕ ਪੈ ਜਾਊਗਾ, ਵੀ ਹਰ ਰੋਜ਼ ਸੁਣਾਵੇ ਸੁਣਾਉਂਦਾ ਕੰਧ ਉੱਤੇ ਜੀ।
ਨਾ ਫਿਰ ਮੈਨੂੰ ਕਹਿ ਲੈਣਾ, ਮੈਨੂੰ ਨੀ ਕਹਿ ਸਕਦਾ ਸਿੱਧੇ ਮੱਥੇ, ਤੇਰੇ ਵੀ ਦੀ ਕਿਉਂ ਸਾਨੂੰ ਗੱਲਾਂ ਸੁਣਾਉਂਦੇ ਨੇ? ਹੁਣ ਸਾਰਾ ਕੁਝ ਦੀਦਾ ਨਹੀਂ ਹੈਗਾ ਉਰੇ ਕੋਈ।
ਬਸ ਆਹੀ ਕੁਝ ਪੱਲੇ ਆ, ਹੋਰ ਕੁਝ ਨਹੀਂ ਹੈਗਾ ਤੇਰੇ।
ਨਹੀਂ ਤੋਂ
ਆਹੋ ਸਾਡੇ ਕੋਲੋਂ ਪੱਲਿਆ ਹੋ ਜਾ, ਫਿਰ ਉਧਰ ਹੀ ਵਗ ਜਾਣਾ, ਉਹਦਾ ਪੱਖ ਪੂਰਦੀ ਆ ਤੂੰ।
ਨਾ ਹੋ ਜਾਊਗੀ, ਕੋਈ ਗੱਲ ਨਹੀਂ, ਰੱਖ ਲੂਗਾ ਮੈਨੂੰ।
ਰੱਖ ਲੂ ਫਿਰ ਨਿਕਲ, ਚੱਲ ਹੁਣੀ ਖੜੀ ਹੋ, ਨਿਕਲ ਨਿਕਲ ਖੜੀ ਹੋ, ਲੋੜ ਹੀ ਨਹੀਂ, ਕੱਢ ਨੂੰ ਬਾਹਰੇ ਕੱਢ, ਚੱਲ ਨਿਕਲ, ਮੁੜ ਕੇ ਨਾ ਘਰੇ ਵੜ ਜੀ।
ਉਹ ਸਭ ਕੁਝ ਮਿਲਦਾ ਸੀ ਨਾ ਇਹਨੂੰ ਇੱਥੇ। ਹਾਂ ਚੱਲ ਚੱਲ, ਸਭ ਕੁਝ ਮਿਲਦਾ ਸੀਗਾ, ਖਾਂਦੀ ਪੀਂਦੀ ਇੱਥੇ ਚਾਂਬੜਦੀ ਸੀਗੀ।
ਪੂਰ ਗੱਲਾਂ ਉੜਦੇ ਹੁਣ ਇਹਨੂੰ ਉਹਨਾਂ ਦੀਆਂ,
ਉਹ ਉੱਥੇ ਜਦੋਂ ਖਾਊ ਨੂਣ ਨਾਲ ਰੋਟੀਆਂ ਨਾ, ਇਹਦੀ ਸੁਰਤ ਟਿਕਾਣੇ ਆਪੇ ਆ ਜਾਣੀ ਐ।
ਬਸ ਲੋੜ ਹੀ ਨਹੀਂ ਬਾਹਲਾ ਬੋਲਣ ਦੀ। ਚਾਂਬਲੇ ਨੇ ਸਾਲੇ ਕੰਜਰ ਇਕੱਠੇ ਹੋਏ ਨੇ ਕਿੱਥੋਂ ਦੇ।
ਚਲਾ ਜੋ
ਚੱਲ ਆ ਜਾ, ਆ ਚੱਕ ਪਰਸ, ਜੇ ਮੁੜ ਕੇ ਅੰਦਰ ਆਉਣ ਲੱਗੀ ਨਾ ਬਾੜੀ ਨਾ, ਠੀਕ ਆ?
ਅੰਦਰ, ਮੈਂ ਆਪਣੇ ਕਣੀ ਦੇਖਣ ਤੱਕ ਨਹੀਂ ਦਿੰਦੀ ਹੁਣ, ਰੱਖ ਲੈਣਾ।
ਕਈ ਵਾਰ ਮੈਂ ਉਹ ਕਈ ਵਾਰ ਮੈਂ ਘਰੇ ਨਾ ਹੋਵਾਂ ਨਾ, ਮਾਂ ਕਹਦੇ ਵੀ ਮੈਂ ਜਾਨੀ ਆ।
ਉਹ ਤੁਸੀਂ ਟੈਨਸ਼ਨ ਫ੍ਰੀ ਰਹੋ, ਮੈਂ ਨਹੀਂ ਵੜਨ ਦਿੰਦੀ ਹੁਣ ਇੱਥੇ।
ਚੱਲ।
ਬਾਵੇ, ਤੈਨੂੰ ਮੈਂ ਆਹ ਸੰਸਕਾਰ ਨਹੀਂ ਤੀ ਦਿੱਤੇ ਕਿ ਤੂੰ ਮੈਨੂੰ ਧੱਕੇ ਮਾਰ ਕੇ ਬਾਹਰ ਕੱਢੇ।